ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ। ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਡਾਕਟਰ ਗਾਂਧੀ ਜਿੰਦਾਬਾਦ।
ਦਰਬਾਰਾ ਸਿੰਘ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਦਰਬਾਰਾ ਸਿੰਘ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਲਕਾ ਸ਼ੁਤਰਾਣਾ ਹਲਕਾ ਸ਼ੁਤਰਾਣਾ
ਜਿੰਦਾਬਾਦ। ਜਿੰਦਾਬਾਦ।
ਇੱਕ ਮਿੰਟ ਵਾਸਤੇ।
ਬਹੁਤ ਹੀ ਪਰਮ ਤੇ ਸਤਿਕਾਰਯੋਗ ਸਾਡੇ ਲੋਕ ਸਭਾ ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਜੀ, ਉਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਮਹੰਤ ਰਵਿੰਦਰ ਸਿੰਘ ਜੀ ਖਨੌੜਾ ਜੀ, ਸਾਡਾ ਹਲਕਾ ਇੰਚਾਰਜ ਸਰਦਾਰ ਦਰਬਾਰਾ ਸਿੰਘ ਜੀ। ਡਾਕਟਰ ਸਾਹਿਬ, ਚਲੋ ਕਦੇ ਖੁੱਲ੍ਹਾ ਟਾਈਮ ਮਿਲੂਗਾ, ਗੱਲਾਂ ਕਰਨ ਵਾਲੀਆਂ ਬਹੁਤ ਨੇ, ਪਰ ਅੱਜ ਹੁਣ ਗੁਰੂ ਕਾਹਲੀ ਹੋ ਰਹੀ ਹੈ ਤੇ ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਜੀ, ਦਰਬਾਰਾ ਸਿੰਘ ਦੀ ਰਹਿਨੁਮਾਈ ਹੇਠ ਹਲਕੇ ਸ਼ੁਤਰਾਣੇ ਤੋਂ ਵੋਟ ਘੱਟ ਨਹੀਂ ਰਹੂਗੀ ਪੂਰੇ ਹਲਕਿਆਂ 'ਚ। ਤੇ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਡੇ ਮਹਿਬੂਬ ਨੇਤਾ ਡਾਕਟਰ ਧਰਮਵੀਰ ਗਾਂਧੀ ਜੀ, ਉਹਨਾਂ ਦੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰੈਜ਼ੀਡੈਂਟ ਹਰਵਿੰਦਰ ਸਿੰਘ ਖਰੋੜਾ ਜੀ, ਸਾਡੇ ਇੰਚਾਰਜ ਸਰਦਾਰ ਦਰਬਾਰਾ ਸਿੰਘ ਜੀ ਬਣਵਾਲਾ। ਕਹਿੰਦੇ ਡਬਲ ਇੰਜਣ ਵਾਲੀ ਗੱਡੀ ਹੈ, ਡਬਲ ਵਾਲੀ ਨਹੀਂ, ਟ੍ਰਿਪਲ ਵਾਲੀ ਹੋ ਗਈ। ਸਾਡੇ ਜਿਹੜੇ ਮਹੰਤ ਖਰੋੜਾ ਜੀ ਆ, ਉਹ ਵੀ ਬੜੇ ਮਿਹਨਤੀ ਇਨਸਾਨ ਨੇ। ਅੱਜ ਡਾਕਟਰ ਸਾਹਿਬ ਸਮਾਂ ਨਹੀਂ ਹੈ, ਸਮਾਂ ਬਹੁਤ ਘੱਟ ਹੈ, ਕਿਤੇ ਲੰਬੇ ਵਿਚਾਰ ਹੋਣਗੇ ਤਾਂ ਫੇਰ ਆਪਾਂ ਗੱਲਾਂ ਕਰਾਂਗੇ ਜ਼ਿਆਦੀਆਂ। ਹੁਣ ਸਮੇਂ ਦੀ ਘਾਟ ਹੋਣ ਕਰਕੇ ਜਿੰਨੇ ਵੀ ਸਾਡੇ ਆਗੂ ਸਾਹਿਬਾਨ ਸਾਡੇ ਇੱਥੇ ਪ੍ਰੋਗਰਾਮ ਦੇ ਵਿੱਚ ਜਿਨ੍ਹਾਂ ਨੇ ਸ਼ਿਰਕਤ ਕੀਤੀ ਆ, ਨੰਬਰਦਾਰ, ਸਰਪੰਚ, ਪੰਚ, ਸਾਡੇ ਰੀੜ੍ਹ ਦੀ ਹੱਡੀ, ਸਾਡੇ ਵਰਕਰ ਸਾਹਿਬਾਨ, ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਦਿਲ ਦੀਆਂ ਗਹਿਰਾਈਆਂ ਤੋਂ।
ਪਰਮ ਸਤਿਕਾਰਯੋਗ ਲੋਕ ਸਭਾ ਹਲਕਾ ਪਟਿਆਲਾ ਦੇ ਕਾਂਗਰਸ ਦੇ ਉਮੀਦਵਾਰ ਡਾਕਟਰ ਸਾਹਿਬ ਧਰਮਵੀਰ ਗਾਂਧੀ ਜੀ, ਉਹਨਾਂ ਦੇ ਨਾਲ ਇਸ ਹਲਕੇ ਦੀ, ਸ਼ੁਤਰਾਣਾ ਹਲਕੇ ਦੀ ਜਿੰਦ ਜਾਨ ਜੋ ਕਿ ਸਰਦਾਰ ਦਰਬਾਰਾ ਸਿੰਘ ਜੀ ਬਨਵਾਲਾ ਸਾਹਿਬ, ਅਸਲੀ ਟਕਸਾਲੀ, ਗੱਲ ਚੱਲ ਰਹੀ ਹੈ ਟਕਸਾਲੀ ਦੀ। ਤੁਸੀਂ ਟਕਸਾਲੀ, ਮੈਂ 1992 ਦਾ ਕਾਂਗਰਸੀ ਹਾਂ। ਦਰਬਾਰਾ ਸਿੰਘ ਦਾ ਪਰਿਵਾਰ ਬਹੁਤ ਪੁਰਾਣਾ ਕਾਂਗਰਸੀ ਹੈ। ਇਹਨਾਂ ਦੇ ਫਾਦਰ ਸਾਹਿਬ ਸਮਾਜ ਸੇਵਕ ਸੀ ਔਰ ਆਜ਼ਾਦੀ ਘੁਲਾਟੀਏ ਸੀ। ਖਨੌੜਾ ਸਾਹਿਬ ਬਹੁਤ ਸੀਨੀਅਰ ਟਕਸਾਲੀ। ਮੈਂ ਕਹਿਣਾ ਵੀ ਤੁਸੀਂ ਪਾਰਟੀ 'ਚ ਕੰਮ ਕਰਨਾ, ਜਿਸ ਕਿਸੇ ਨੂੰ ਵੀ ਸ਼ੌਂਕ ਹੈ ਪਾਰਟੀ ਦੇ ਵਿੱਚ ਕੰਮ ਕਰਨ ਦਾ, ਦੇਣਾ ਤਾਂ ਸਾਰਾ ਕੁਝ ਮਾਲਕ ਨੇ ਹੈ, ਪਰਮਾਤਮਾ ਨੇ ਦੇਣਾ।
ਕੋਈ ਕਿਸੇ ਨੂੰ ਕੁਝ ਨਹੀਂ ਦਿੰਦਾ, ਪਰ ਗੱਲ ਇਹ ਹੈ ਵੀ ਪਾਰਟੀ ਦੇ ਵਿੱਚ ਕੰਮ ਕਰਨ ਨਾਲ ਬੰਦੇ ਦੀ ਮਿਹਨਤ ਦਾ ਬਲ ਦਾ ਪਤਾ ਲੱਗ ਜਾਂਦਾ। ਟਕਸਾਲੀ ਦਾ ਸ਼ਬਦ ਜਿਹੜਾ ਟਕਸਾਲੀ ਦਾ, ਇਸ ਨੂੰ ਬੰਦ ਕੀਤਾ ਜਾਵੇ। ਤੁਸੀਂ ਜਿਹੜੇ ਅੱਜ ਸੀਜ਼ਨ ਦੇ ਵਿੱਚ, ਕੰਮ ਦੇ ਸਮੇਂ ਦੇ ਵਿੱਚ ਤੁਸੀਂ ਸੁਸ਼ੋਭਿਤ ਹੋ, ਟਕਸਾਲੀ ਤੁਸੀਂ ਹੋ। ਅਸਲੀ ਟਕਸਾਲੀ ਤੁਸੀਂ ਹੋ, ਜਿਹੜਾ ਸਮਾਂ ਕੱਢ ਕੇ, ਸੀਜ਼ਨ ਨੂੰ ਛੱਡ ਕੇ, ਘਰ-ਬਾਰ ਛੱਡ ਕੇ ਅੱਜ ਕਾਂਗਰਸ ਵਾਸਤੇ ਡਫਲੀ ਵਜਾ ਰਹੇ ਹੋ। ਅਸਲੀ ਟਕਸਾਲੀ ਤੁਸੀਂ ਹੋ, ਜਿਹੜਾ ਕਿਸੇ ਦੇ ਦੁੱਖ ਸੁੱਖ 'ਚ ਨਹੀਂ ਜਾਂਦਾ, ਕਿਸੇ ਦੁੱਖ ਸੁੱਖ ਸ਼ਰੀਕ ਹੀ ਨਹੀਂ ਹੁੰਦਾ। ਕਾਹਦਾ ਟਕਸਾਲੀ ਹੈ ਬਾਈ? ਟਕਸਾਲੀ ਉਹ ਹੈ ਜੇ ਕਿਸੇ ਦਾ ਬੁੜਾ ਮਰਿਆ ਹੋਵੇ, ਉੱਥੇ ਸ਼ਰੀਕ ਹੋਵੇ, ਕਿਸੇ ਦੀ ਬੁੜੀ ਮਰੀ ਹੋਵੇ, ਉੱਥੇ ਸ਼ਰੀਕ ਹੋਵੇ, ਕਿਸੇ ਧੀ ਭੈਣ ਦਾ ਵਿਆਹ ਹੋਵੇ, ਉੱਥੇ ਸ਼ਰੀਕ ਹੋਵੇ। ਟਕਸਾਲੀ ਅਸਲੀ ਉਹ ਹੈ। ਇਹਨਾਂ ਗੱਲਾਂ ਕਰਕੇ ਆਪਾਂ ਪਿਛਲੀ ਵਾਰੀ ਤੁਹਾਨੂੰ 5 ਸਾਲਾਂ ਦਾ ਪਤਾ ਹੀ ਹੈ, ਤੁਹਾਨੂੰ ਕੈਂਡੀਡੇਟ ਇਹੋ ਜਿਹੇ ਮਿਲੇ ਨੇ। ਮੇਰੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਡਾਕਟਰ ਸਾਹਿਬ ਨੇ ਬੱਚਿਆਂ ਵਾਸਤੇ ਟੇਬਲ ਦਿੱਤੇ ਨੇ, ਅੱਜ ਤੱਕ ਇਹਨਾਂ ਦੀ ਯਾਦ ਹੈ। ਕਿਸੇ ਨੇ ਪਹਿਲਾਂ ਕਦੇ ਟੇਬਲ ਨਹੀਂ ਦਿੱਤੇ, ਉਹ ਬੱਚੇ ਟਾਟਾਂ ਤੇ ਬੈਠਿਆ ਕਰਦੇ ਸੀ, ਅੱਜ ਬੱਚੇ ਟੇਬਲਾਂ ਤੇ ਬੈਠੇ ਨੇ, ਗਾਂਧੀ ਸਾਹਿਬ ਨੂੰ ਯਾਦ ਕਰਦੇ ਨੇ। ਚੰਗੇ ਬੰਦੇ ਨੂੰ ਹਮੇਸ਼ਾ ਵਾਸਤੇ ਲੋਕ ਯਾਦ ਕਰਦੇ ਨੇ, ਪਤਾ ਹੁੰਦਾ ਵੀ ਕੌਣ ਚੰਗਾ, ਕੌਣ ਮਾੜਾ। ਤੁਸੀਂ ਪਾਰਟੀ 'ਚ ਕੰਮ ਕਰਨਾ ਤੁਹਾਨੂੰ ਬਣਦਾ, ਜਿਹੜਾ ਵੀ ਮਾਨ ਸਤਿਕਾਰ ਹੈ ਉਹ ਪਾਰਟੀ ਤੁਹਾਨੂੰ ਜ਼ਰੂਰ ਦਊਗੀ। ਮੈਂ ਬਹੁਤ ਚਿਰਾਂ ਤੋਂ, ਮੈਂ ਦੋ ਵਾਰੀ ਬਲਾਕ ਸੰਮਤੀ ਦੀ ਇਲੈਕਸ਼ਨ ਲੜੀ ਹੈ। ਮੰਨ ਕੇ ਚੱਲੋ ਇੱਕ ਵਾਰੀ ਮੈਂ 60 ਵੋਟਾਂ ਤੇ ਜਿੱਤਿਆ, ਦੂਜੀ ਵਾਰੀ 160 ਵੋਟਾਂ ਤੇ ਜਿੱਤਿਆ। ਔਰ ਮੇਰਾ 6000, ਖਨੌੜਾ ਸਾਹਿਬ, 6000 ਵੋਟ ਹੈ ਕਾਂਗਰਸ ਦੀ, ਹਿਸਾਬ ਲਾ ਲਓ, ਕੋਈ 1000 1500 ਨਹੀਂ ਹੈ। ਜੇ ਅਸੀਂ ਸਕੂਲ ਦੇ ਗੇਟ ਤੇ ਜੱਦੋ-ਜਹਿਦ ਕਰਾਂਗੇ, ਸਕੂਲ ਦੇ ਅੱਗੇ ਲੋਕਾਂ ਨਾਲ ਲੜਾਈ ਕਰਾਂਗੇ, ਉਹਨਾਂ ਨੂੰ ਪ੍ਰੇਰ ਕੇ ਵੋਟ ਪਵਾਵਾਂਗੇ, ਵੋਟ ਤਾਂ ਪਊਗੀ, ਕਿਸੇ ਦੇ ਟਕਸਾਲੀ ਦੇ ਨਾਲ ਵੋਟ ਕਿਵੇਂ ਪੈ ਜੂਗੀ? ਬਾਹਰੋਂ ਆ ਕੇ ਕੋਈ ਵੋਟ ਨਹੀਂ ਪਵਾ ਸਕਦਾ, ਵੋਟ ਵਰਕਰ ਨੇ ਪਵਾਉਣੀ ਹੈ। ਇਸ ਲਈ ਮੇਰੀ ਬੇਨਤੀ ਹੈ, ਸਮੇਂ ਦੀ ਘਾਟ ਹੈ, ਹੁਣ ਮੈਂ ਬੇਨਤੀ ਕਰੂੰਗਾ, ਇੱਕ ਸਾਡੇ ਸਰਪੰਚ ਸਾਹਿਬ ਨੇ ਸਰਦਾਰ ਲਖਵਿੰਦਰ ਸਿੰਘ ਜੀ, ਹਰਬੰਸ ਨੰਬਰਦਾਰ ਨੇ, ਜੋ ਕਿ ਬਹੁਤ ਵਧੀਆ ਟਕਸਾਲੀ ਜੀ, ਪਹਿਲਾਂ ਇਹ ਚਲੇ ਗਏ ਸੀ, ਇਹਨਾਂ ਦੇ ਸਰੋਪਾ ਪਾਉਣਾ ਜਾਇਬ ਸਰਪੰਚ, ਉਹਨਾਂ ਨੂੰ ਬੇਨਤੀ ਹੈ ਕਿ ਇੱਥੇ ਮੰਚ ਤੇ ਸੁਸ਼ੋਭਿਤ ਹੋਣ ਔਰ ਕਾਂਗਰਸ ਪਾਰਟੀ ਜੁਆਇਨ ਕਰਾਂ। ਆਓ ਨੰਬਰਦਾਰ ਜੀ, ਸਰਪੰਚ ਸਾਹਿਬ ਤੁਸੀਂ ਵੀ ਆ ਜਾਓ। ਇਹ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ, ਜਿਹੜੇ ਅਸੀਂ ਜਦੋਂ ਵੋਟ ਪਵਾਉਂਦੇ ਆ ਤਾਂ ਇਹ ਸਾਡੇ ਬਰਾਬਰ ਖੜਦੇ ਨੇ, ਤਾਂ ਹੀ ਜਾ ਕੇ ਵੋਟ ਪੈਂਦੀ। ਇਸੇ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਬਹੁਤ ਹੀ ਸਤਿਕਾਰਯੋਗ ਨੰਬਰਦਾਰ, ਬੋਲੇ ਸੋ ਨਿਹਾਲ। ਉਹ ਲੈ ਲਓ ਭਾਈ, ਸਾਡੇ ਜੁਆਇਨ ਹੋ ਰਹੇ ਨੇ ਹਰਵਿੰਦਰ ਸਿੰਘ ਜੀ, ਫੋਟੋ ਫਾਟੋ ਲੈ ਲਓ।
ਕਾਂਗਰਸ ਪਾਰਟੀ।
ਅੱਜ ਡਾਕਟਰ ਸਾਹਿਬ ਧਰਮਵੀਰ ਗਾਂਧੀ ਦੀਆਂ ਇਹ ਪ੍ਰਾਪਤੀਆਂ ਨੇ ਕਿ ਜਿਹੜੇ ਬੀਜੇਪੀ ਨੂੰ ਛੱਡ ਕੇ ਦੁਬਾਰਾ ਕਾਂਗਰਸ ਦੇ ਵਿੱਚ ਸ਼ਾਮਲ ਹੋ ਰਹੇ ਨੇ। ਸਰਦਾਰ ਹਰਬੰਸ ਸਿੰਘ ਜੀ ਨੰਬਰਦਾਰ ਸਾਹਿਬ ਅਤੇ ਸਰਦਾਰ ਲਖਵਿੰਦਰ ਸਿੰਘ ਜੀ ਸਰਪੰਚ।
ਪਹਿਲੀ ਹੈ ਇਹਨਾਂ ਦਾ।
ਅਜਾਇਬ ਸਿੰਘ ਜੀ, ਅਜਾਇਬ ਸਿੰਘ ਜੀ,
ਇੱਧਰ ਆ ਜਾਓ, ਅੰਦਰ ਆ ਜਾਓ।
ਅਜਾਇਬ ਸਿੰਘ ਜੀ ਸਰਪੰਚ ਸਾਹਿਬ।
ਡਾਕਟਰ ਗਾਂਧੀ ਤੇਰੀ ਸੋਚ।
ਸਾਡੇ ਵਿਚਕਾਰ ਮਨਜੀਤ ਕੌਰ ਭੱਟੀ।
ਉਹਨਾਂ ਦੇ ਨਾਲ ਸਰਦਾਰ ਹਰਵਿੰਦਰ ਸਿੰਘ ਜੀ ਖਨੌੜਾ, ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਸਾਡੇ ਹਲਕੇ ਦੇ ਇੰਚਾਰਜ ਸਰਦਾਰ ਦਰਬਾਰਾ ਸਿੰਘ ਜੀ ਬਣਵਾਲਾ ਅਤੇ ਸਮੁੱਚੀ ਸਾਰੀ ਲੀਡਰਸ਼ਿਪ, ਸਾਰਿਆਂ ਦਾ ਇੱਥੇ ਪਹੁੰਚਣ ਦੇ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਤੇ ਨਗਰ ਨਿਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਇੱਕ ਮਿੰਟ ਧਿਆਨ ਦਿਓ ਹੁਣ। ਦੇਖੋ, ਤੁਹਾਨੇ ਸਾਰਾ ਕੁਝ ਦੇਖ ਹੀ ਲਿਆ ਜਿਹੜਾ ਹੈਗਾ, ਤੁਹਾਨੂੰ ਪਤਾ ਹੀ ਲੱਗ ਗਿਆ ਵੀ ਕੀ ਕੀ ਹੋ ਰਿਹਾ ਤੇ ਕੀ ਕੀ ਚੱਲ ਰਿਹਾ, ਕਿੱਥੇ ਕਿੱਥੇ ਟਕਸਾਲ ਚੱਲ ਰਹੀ ਹੈ, ਠੀਕ ਹੈ ਨਾ? ਅਸੀਂ ਤਾਂ ਅੱਜ ਵੀ ਤੁਹਾਨੂੰ ਵਿਸ਼ਵਾਸ ਦਵਾਇਆ ਸੀ, ਤੁਹਾਡੇ ਨਾਲ ਚਟਾਨ ਵਾਂਗ ਖੜਾਂਗੇ। ਜੋ ਤੁਹਾਨੇ ਕਿਹਾ ਸੀਗਾ, ਉਸ ਤੋਂ ਵੱਧ ਕੇ ਅਸੀਂ ਬੰਦੇ ਜਿਹੜੇ ਹੈਗੇ ਨੇ, ਅਸੀਂ ਤੁਹਾਡੇ ਦੇ ਵਿੱਚ ਲੈ ਕੇ ਆਏ ਆ। ਅਸੀਂ ਪਾਰਟੀ ਹਾਈ ਕਮਾਨ ਦੇ ਦਿਨ ਰਾਤ ਅਸੀਂ ਰਿਣੀ ਆ, ਧੰਨਵਾਦੀ ਆ, ਜਿਨ੍ਹਾਂ ਨੇ ਇੱਕ ਇਮਾਨਦਾਰ ਡਾਕਟਰ ਧਰਮਵੀਰ ਗਾਂਧੀ ਨੂੰ ਜਿਹੜਾ ਸਾਡੇ ਵਿੱਚ ਭੇਜਿਆ, ਕਿਉਂਕਿ ਅਸੀਂ ਤਾਂ ਇਹਨਾਂ ਤੋਂ ਪਹਿਲਾਂ ਹੀ ਵਾਕਫ ਹਾਂ। ਸਾਡੇ ਪਿੰਡ ਦੇ ਇੱਕ ਮੇਘ ਸਿੰਘ ਜੀ ਹੁੰਦੇ ਸੀਗੇ, ਸ਼ਾਇਦ ਡਾਕਟਰ ਗਾਂਧੀ ਜੀ ਪੂਰੀ ਚੰਗੀ ਤਰ੍ਹਾਂ ਜਾਣਦੇ ਨੇ, ਇੱਕ ਗਰੀਬ ਪਰਿਵਾਰ ਦੇ ਵਿੱਚੋਂ ਸੀਗੇ, ਜਿਹੜਾ ਕਿ ਉਹਨਾਂ ਦਾ ਫ੍ਰੀ ਇਲਾਜ ਹੁਣ ਤੱਕ ਜਿਹੜਾ ਹੈਗਾ ਉਹਨਾਂ ਦਾ ਚੱਲਦਾ ਰਿਹਾ। ਉਹਨਾਂ ਤੋਂ ਅੱਜ ਤੱਕ 1 ਰੁਪਈਆ ਤੱਕ ਵੀ ਇਹਨਾਂ ਨੇ ਨਹੀਂ ਲਿਆ। ਜੇ ਕਿਸੇ ਨੂੰ ਪਤਾ ਹੀ ਆ ਡਾਕਟਰ ਲਾਈਨ ਦੇ ਵਿੱਚ ਕੀ ਕੀ ਹੁੰਦਾ ਹੈ, ਤੇ ਇੱਕ ਗਰੀਬ ਪਰਿਵਾਰ ਨੂੰ ਤਾਂ ਇੱਕ ਇਲਾਜ ਕਰਾਉਣਾ ਹੀ ਬਹੁਤ ਔਖਾ ਹੋ ਜਾਂਦਾ ਹੈ। ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।